ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਤੁਸੀਂ ਮੇਰੇ ਨਾਲੋਂ ਵੱਧ ਹੀ ਸਿਆਣੇ ਹੋ, ਸ਼ਾਇਦ ਮੇਰੇ ਨਾਲੋਂ ਵੱਧ ਦੁਨੀਆ ਦੇਖੀ ਹੋਵੇ, ਪਰ ਦੋਸਤੋ, ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਨਾ ਤਾਂ ਕਿਸੇ ਦਾ ਭਲਾ ਕਰਨ ਦਾ ਟਾਈਮ ਰਿਹਾ ਅਤੇ ਨਾ ਹੀ ਜੇ ਕੋਈ ਲੜਦਾ ਕਿਸੇ ਨੂੰ ਛੁਡਾਉਣ ਦਾ ਜਾਂ ਚੰਗੀ ਮੱਤ ਦੇਣ ਦਾ ਟਾਈਮ ਰਿਹਾ। ਸਾਡੇ ਨਾ ਰਿਸ਼ਤੇਦਾਰੀ ਦੇ ਵਿੱਚ ਨਾਲ ਪਿੰਡ ਆ ਥੋੜ੍ਹੀ ਦੂਰੀ 'ਤੇ, ਉੱਥੋਂ ਦੀ ਹੈ। ਉਹਨਾਂ ਦਾ ਮੁੰਡਾ ਸੀ ਇਕੱਲਾ ਇਕੱਲਾ ਮੁੰਡਾ ਤੀ, 50-60 ਵਿੱਘੇ ਉਹਨੂੰ ਜ਼ਮੀਨ ਆਉਂਦੀ ਹੈ, ਰੋਡ 'ਤੇ ਜ਼ਮੀਨ ਹੈ। ਉਹ ਵਿਆਹਿਆ ਗਿਆ, ਵਿਆਹ ਕੇ 2 ਸਾਲ ਦਾ ਉਹਦੇ ਕੋਲੇ ਮੁੰਡਾ ਅੱਗੇ। ਵਧੀਆ ਖੇਤੀ ਕਰਦੇ ਤੀ, ਆਪਦਾ ਵਧੀਆ ਕਾਰੋਬਾਰ ਤੀ। ਉਹ ਨਾ ਉਹਨਾਂ ਦੇ ਪਿੰਡ ਮੇਲਾ ਲੱਗਦਾ। ਉਹਨਾਂ ਦੇ ਪਿੰਡ ਮੇਲੇ ਦੇ ਵਿੱਚ ਕਈ ਬੱਚੇ ਆਪਸ ਮੇਂ ਲੜ ਰਹੇ ਸੀ। ਉਹਨੇ ਮੁੰਡੇ ਨੇ ਹਟਾ ਤੇ ਵੀ ਤੁਸੀਂ ਕਿਉਂ ਲੜਦੇ ਹੋ? ਇੱਕ ਉਹਨਾਂ ਦੇ ਪਿੰਡ ਦੇ ਮੁੰਡੇ ਨੂੰ ਬਾਹਰਲੇ ਮੁੰਡੇ ਕੁੱਟ ਰਹੇ ਤੀ। ਉਹਨੇ ਦੋ ਉਹਨੂੰ ਕਹਿ ਤੀਆਂ, ਦੋ ਉਹਨੂੰ ਕਹਿ ਤੀਆਂ, ਹਟਾ ਤੇ। ਹਟਾ ਕੇ ਚਲੋ ਜੀ ਉੱਥੋਂ ਵਗ ਗਏ। ਗਏ ਵੇ ਉਦੋਂ ਬਾਅਦ ਬਹੁਤ ਦਿਨ ਲੰਘ ਗਏ। ਬਹੁਤ ਦਿਨਾਂ ਮਗਰੋਂ ਜਿਹੜੇ ਮੁੰਡੇ ਉਹਨਾਂ ਦੇ ਪਿੰਡ ਦੇ ਮੁੰਡੇ ਨੂੰ ਕੁੱਟਦੇ ਤੀ, ਉਹ ਮੁੰਡੇ ਇਕੱਠੇ ਹੋ ਕੇ ਉਹਨਾਂ ਦੇ ਘਰੇ ਆ ਗਏ ਜਿਹਨੇ ਛੁਡਾਈ ਤੀ। ਉਹਨਾਂ ਦੇ ਘਰੇ ਆ ਕੇ ਖਾਸੀ ਭੰਨ ਤੋੜ ਕੀਤੀ, ਗੱਡੀ, ਮੋਟਰਸਾਈਕਲ, ਘਰ ਦੇ ਸੀਸੇ ਸੂਸੇ, ਖਾਸਾ ਕੁਛ ਭੰਨ ਤੋੜ ਕਰਤੀ। ਆਪ ਉਹਨਾਂ ਨੇ ਅੰਦਰ ਵੜ ਕੇ ਜਾਨ ਬਚਾਈ। ਗੁਆਂਢੀਆਂ ਨੇ ਫੈਰ ਫੂਰ ਕੱਢਤੇ ਅਤੇ ਉਹ ਭੱਜ ਗਏ। ਉਹਨਾਂ ਦੀ ਕੋਈ ਬਾਹਲੀ ਉਮਰ ਨਹੀਂ ਤੀ, ਕਿਸੇ ਦੀ ਉਮਰ 16 ਸਾਲ, ਕਿਸੇ ਦੀ 18 ਸਾਲ, ਕਿਸੇ ਦੀ 20 ਸਾਲ, 20 ਸਾਲ ਤੋਂ ਸਾਰੇ ਥੱਲੇ ਥੱਲੇ ਤੀ। ਉਦੋਂ ਬਾਅਦ ਥਾਣੇ ਗੱਲ ਵਗ ਗਈ, ਥਾਣੇ ਦੇ ਵਿੱਚ ਖਾਸਾ ਟਾਈਮ ਚੱਲਿਆ। ਉਦੋਂ ਮਗਰ ਉਹਨਾਂ ਨੇ ਚਲੋ ਮਾਫੀ ਮੂਫੀ ਮੰਗ ਲਈ ਜਾਂ ਸਮਝੌਤਾ ਹੋ ਗਿਆ। ਉਦੋਂ ਬਾਅਦ ਜੀ ਫੇਰ ਲੰਘ ਗਏ 5-6 ਮਹੀਨੇ। 5-6 ਮਹੀਨਿਆਂ ਬਾਅਦ ਮੁੰਡਾ ਸ਼ਾਮ ਨੂੰ ਰੋਟੀ ਖਾਣ ਤੋਂ ਪਹਿਲਾਂ ਆਪਾਂ ਬਾਹਰ ਗੇੜਾ ਕੱਢਣ ਵਗ ਜਾਂਦੇ ਹਾਂ। ਉਹਨਾਂ ਦਾ ਘਰ ਰੋਡ ਤੋਂ ਨਾਲ ਹੀ ਹੈ, ਉੱਥੋਂ ਤੁਰ ਕੇ ਰੋਡ ਰੋਡ ਤੁਰ ਪਿਆ। ਘਰ ਤੋਂ 2 ਕੁ ਕਿੱਲਿਆਂ ਦੀ ਵਾਹੀ 'ਤੇ ਜਾ ਕੇ ਉਹਨੂੰ ਘੇਰ ਲਿਆ। ਉਹਨੂੰ ਘੇਰ ਕੇ ਕਈ ਜਾਣਿਆਂ ਨੇ ਬਹੁਤ ਜ਼ਿਆਦਾ ਕੁੱਟਿਆ। ਉਹ ਖਾਸੇ ਜਾਣੇ ਸੀਗੇ, 6-7 ਜਾਣੇ ਤੀ, 8 ਜਾਣੇ, ਉਹ ਇਕੱਲਾ ਤੀ, ਉਹਨੂੰ ਕੁੱਟਿਆ। ਆਪਦੇ ਜਾਣੇ ਉਹਨੂੰ ਮਾਰ ਕੇ ਸਿੱਟ ਕੇ ਗਏ ਨੇ, ਹਿਲਾ ਹਿਲਾ ਕੇ ਦੇਖ ਕੇ ਗਏ ਨੇ ਅਤੇ ਵਗ ਗਏ, ਭੱਜ ਗਏ। ਭੱਜ ਕੇ ਜੀ ਉਦੋਂ ਮਗਰ ਉਹਨੂੰ ਹਸਪਤਾਲ ਲੈ ਗਏ, ਧੂਰੀ ਲੈ ਗਏ, ਸੰਗਰੂਰ ਲੈ ਗਏ, ਉੱਥੋਂ ਜਵਾਬ ਦੇ ਦਿੱਤਾ, ਲੁਧਿਆਣੇ ਲੈ ਗਏ। ਹੁਣ ਉਹਨੂੰ 3 ਸਾਲ ਹੋ ਗਏ, 3 ਸਾਲ ਹੋ ਗਏ, ਹਜੇ ਉਹ ਬੈਠਣ ਬੋਲਣ ਵੀ ਨਹੀਂ ਲੱਗਿਆ। ਉਹ 'ਤੇ ਇੰਨਾ ਕੁ ਪੈਸਾ ਲੱਗ ਚੁੱਕਿਆ ਕਿ ਮੈਂ ਤੁਹਾਨੂੰ ਬਿਆਨ ਵੀ ਨਹੀਂ ਕਰ ਸਕਦਾ। ਇੱਕ ਤਰ੍ਹਾਂ ਦਾ ਉਹਨਾਂ ਦਾ ਘਰ ਬਰਬਾਦ ਹੀ ਹੋ ਗਿਆ।
ਹੁਣ ਤੁਸੀਂ ਇਹ ਦੇਖੋ, ਕੁਛ ਕੁ ਟਾਈਮ ਦੇ ਹਰਖ ਨੇ ਜਾਂ ਛੋਟੀ ਜਿਹੀ ਗੱਲ ਨੇ ਕਿੱਡੀ ਵੱਡੀ ਲੜਾਈ ਦਾ ਰੂਪ ਲੈ ਲਿਆ। ਇਹਦੇ ਵਿੱਚ ਉਹਨਾਂ ਦਾ ਮੁੰਡਿਆਂ ਦਾ ਨਵਾਂ ਖੂਨ ਤੀ, ਉਹਨਾਂ ਦਾ ਘਰ ਵੀ ਬਰਬਾਦ ਹੋ ਗਿਆ, ਮਗਰ ਉਹਨਾਂ ਦਾ ਵੀ ਹੋਈ ਹੈ, ਪਰ ਉਹ ਮੁੰਡੇ ਦਾ ਸਾਰਾ ਘਰ ਬਰਬਾਦ ਹੋ ਗਿਆ। ਨਾ ਉਹ ਮੁੰਡੇ ਨੇ ਕਾਮਯਾਬ ਹੋਣਾ, ਕਿਉਂਕਿ 3 ਸਾਲ ਹੋ ਗਏ, ਹੁਣ ਤੱਕ ਨਹੀਂ ਹੋਇਆ। ਅੱਗੇ ਤੁਸੀਂ ਆਪ ਸਿਆਣੇ ਹੋ, ਆਸ ਹਰ ਇੱਕ ਨੂੰ ਹੁੰਦੀ ਹੈ, ਮਾਲਕ ਉਹਨੂੰ ਤੰਦਰੁਸਤੀ ਬਖਸ਼ੇ, ਠੀਕ ਕਰ ਦੇ, ਪਰ ਇੱਕ ਤਰ੍ਹਾਂ ਦਾ ਉਹਨਾਂ ਦਾ ਘਰ ਬਰਬਾਦ ਹੀ ਹੋ ਗਿਆ। ਯਾਰ, ਅੱਜ ਕੱਲ੍ਹ ਕਿਸੇ ਨੂੰ ਵੀ ਮੱਤ ਦੇਣ ਦਾ ਜਾਂ ਸੜਾਉਣ ਦਾ ਨਹੀਂ ਟਾਈਮ ਰਿਹਾ। ਬਸ ਪਾਸਾ ਵੱਟੇ ਹੀ ਚੰਗਾ ਵੀ ਪਾਸਾ ਵੱਟ ਲਓ, ਉਹ ਵਧੀਆ। ਮੈਂ ਕੋਈ ਬਾਹਲਾ ਵੱਡਾ ਵਿਦਵਾਨ ਤਾਂ ਹੈ ਨਹੀਂ, ਮੇਰੇ ਤੋਂ ਸਾਰੇ ਤੁਸੀਂ ਸਿਆਣੇ ਹੋ, ਹੈ ਨਾ, ਵੱਡੇ ਹੋ, ਸਿਆਣੇ ਵੀ ਹੋ, ਸ਼ਾਇਦ ਮੇਰੇ ਤੋਂ ਵੱਧ ਦੁਨੀਆ ਦੇਖੀ ਹੋਵੇ, ਪਰ ਯਾਰ ਇਹ ਕੰਮਾਂ ਦਾ ਕੋਈ ਬਾਹਲਾ ਵੱਡਾ ਫਾਇਦਾ ਨਹੀਂ ਹੁੰਦਾ। ਅੱਗੇ ਤੁਸੀਂ ਦੱਸਿਓ ਸਹੀ ਗੱਲ ਹੈ ਜਾਂ ਗਲਤ ਹੈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।